ਪਿੰਡ ਜੀਤੋ ਸਰਜੇ ਦੇ ਰਹਿਣ ਵਾਲੇ ਆ। ਬੀਤੇ ਸਮੇਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਝਗੜਾ ਹੋ ਗਿਆ ਹੈਗਾ ਕਿਸੇ ਨਾ ਕਿਸੇ ਗੱਲ ਤੋਂ। ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਬੰਦੇ ਪਵਾਏ, ਮੁੰਡੇ ਬਦਮਾਸ਼ ਪਵਾਤੇ। ਪਰਮੇਸ਼ਰ ਦੀ ਇਹਨਾਂ ਤੇ ਦਇਆ ਸੀਗੀ, ਬੰਦਗੀ ਭਗਤੀ ਵਾਲੇ ਲੋਕਾਂ ਦੀ ਪ੍ਰਭੂ ਕੀ ਕਰਦਾ ਆ? ਰਖਵਾਲੀ ਕਰਦਾ, ਦੂਤਾਂ ਦੇ ਪਹਿਰੇ ਲਾ ਕੇ ਸੋ ਪ੍ਰਭੂ ਨੇ ਵਾਲ ਵੀ ਵਿੰਗਾ ਹੋਣ ਦਿੱਤਾ, ਬਚਾ ਲਿਆ ਪਰਮੇਸ਼ਰ ਨੇ।
ਰੱਖਦਾ ਵਾ।
ਫਿਰ ਵੀ ਇਹਨਾਂ ਦਾ ਵੱਡਾ ਬੇਟਾ ਵੱਡਾ ਬੇਟਾ ਜਿਹੜਾ ਸੀਗਾ, ਗਲਤੀ ਉਹਨਾਂ ਦੀ ਹੀ, ਵਿਰੋਧੀਆਂ ਦੀ, ਪਰ ਬੇਟਾ ਇਹਨਾਂ ਦਾ ਪੁਲਿਸ ਚੁੱਕ ਕੇ ਲੈ ਗਈ ਲੈ ਗਈ। ਭੈਣ ਬੜੀ ਪਰੇਸ਼ਾਨ ਹੋਈ। ਭੈਣ ਨੇ ਫੋਨ ਕੀਤਾ, ਪਾਸਟਰ ਜੀ ਸਾਡਾ ਕੋਈ ਕਸੂਰ ਨਹੀਂ, ਅਸੀਂ ਰੱਬ ਦੇ ਲੋਕ ਆ, ਸਾਨੂੰ ਸਤਾਇਆ ਜਾ ਰਿਹਾ, ਤੁਸੀਂ ਪ੍ਰਾਰਥਨਾ ਕਰੋ ਸਾਡਾ ਬੇਟਾ ਜਿੱਦਾਂ ਸੰਤ ਪੌਲਸ ਪਤਰਸ ਜੇਲ੍ਹ ਵਿੱਚੋਂ ਕੀ ਆ ਗਏ, ਬੋਲੋ, ਉਸੇ ਤਰ੍ਹਾਂ ਸਾਡਾ ਬੇਟਾ ਵੀ ਜੇ ਆਏਗਾ ਤੇ ਮੈਂ ਜ਼ਰੂਰ ਗਵਾਹੀ। ਇਹੀ ਕਿਹਾ ਇਹਨਾਂ ਤੇ। ਉਸੇ ਵੇਲੇ ਅਸੀਂ ਦੁਆ ਕਰਤੀ, ਬੇਟਾ ਫਿਰ ਬਾਹਰ ਆ ਗਿਆ।
ਹਾਂਜੀ, ਉਸੇ ਵੇਲੇ।
Hallelujah, Hallelujah.
Hallelujah. Hallelujah.
ਆਪਣੀ ਜਗ੍ਹਾ ਤੇ ਬਹਿ ਜਾਈਏ।